ਗੁਰਦਾਸਪੁਰ ਵਿੱਚ ਚੋਰੀਆਂ ਦਾ ਸਿਲਸਿਲਾ ਥੰਮ ਨਹੀਂ ਰਿਹਾ। ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਹਨ ਕਿ ਕੁਝ ਦਿਨ ਪਹਿਲਾਂ ਹੀ ਮਗਰ ਮੁੱਦਿਆਂ ਦੇ ਰਹਿਣ ਵਾਲੇ ਰੇਤ ਮਿੱਟੀ ਦਾ ਕੰਮ ਕਰਨ ਵਾਲੇ ਪ੍ਰੀਤੀ ਜੇਸੀਬੀ ਵਾਲੇ ਦੇ ਦੀਵਾਰ ਟੱਪ ਕੇ ਸ਼ਰੇਆਮ ਘਰ ਵਿੱਚ ਵੜ ਕੇ ਚੋਰਾਂ ਵੱਲੋਂ ਛੇ ਬੈਟਰੀਆਂ ਟਿੱਪਰ ਦੀਆਂ ਚੋਰੀ ਕਰ ਲਈਆਂ ਗਈਆਂ ਸਨ ਤੇ ਹੁਣ ਬੀਤੀ ਰਾਤ ਮਾਨ ਟਰੇਡਰਸ ਦੇ ਘਰ ਦੇ ਬਾਹਰ ਖੜੇ ਚਾਰ ਟਿੱਪਰਾਂ ਵਿੱਚੋਂ ਅੱਠ ਬੈਟਰੀਆਂ ਚੋਰੀ ਕਰਕੇ ਲੈ ਗਏ ਨੇ। ਹੈਰਾਨੀ ਦੀ ਗੱਲ ਹੈ ਕਿ ਚੋਰ ਨੇ ਪੂਰਾ ਇੱਕ ਘੰਟਾ ਲਗਾ ਕੇ ਚੋਰੀ ਕੀਤੀ। ਹਾਲਾਂਕਿ ਸਿਰ ਤੇ ਪਰਨਾ ਤੇ ਮੂੰਹ ਤੇ ਕੱਪੜਾ ਲਪੇਟਿਆ ਚੋਰ ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋਇਆ। ਟਿੱਪਰਾਂ ਦੇ ਮਾਲਕ ਹਰਪਿੰਦਰ ਸਿੰਘ ਮਾਨ ਦੇ ਦੋਸਤੀ ਗੋਲਡੀ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਕੀ ਦੱਸਿਆ, ਉਹ ਸੁਣਦੇ ਹਾਂ।
ਮੇਰਾ ਨਾਮ ਗੋਲਡੀ ਹੈ, ਮੈਂ ਭੁਕਰੇ ਪਿੰਡ ਤੋਂ ਲਾਗੇ ਕਿਲੋਮੀਟਰ ਤੇ ਮੇਰਾ ਪਿੰਡ ਹੈ, ਉੱਥੋਂ ਰਹਿਣ ਵਾਲਾ ਵਾਂ। ਔਰ ਇਹ ਮੇਰਾ ਦੋਸਤ ਹੈ ਮਾਨ, ਤੇ ਇੱਥੇ ਇਹਨਾਂ ਦਾ ਮਕਾਨ ਵੀ ਹੈ ਔਰ ਇਹਨਾਂ ਦੀ ਮਾਨ ਟਰੇਡਰ ਇਹਨਾਂ ਦੀ ਫਰਮ ਹੈ ਔਰ ਸਾਰਾ ਇਹਨਾਂ ਦਾ ਕਾਰੋਬਾਰ ਇੱਥੇ ਚੱਲਦਾ ਵਾ। ਔਰ ਰਾਤ ਕਰੀਬ ਇਹਨਾਂ ਦੱਸਿਆ ਕਿ ਦਸ ਗਿਆਰਾਂ ਵਜੇ ਇੱਥੇ ਨਾ ਕੋਈ ਰਾਤ ਚੋਰੀ ਹੋਈ, ਇਹਨਾਂ ਦੀਆਂ ਗੱਡੀਆਂ ਖੜੀਆਂ ਨੇ, ਉਹਨਾਂ ਵਿੱਚੋਂ ਬੈਟਰੀਆਂ ਕੱਢ ਕੇ ਲੈ ਗਿਆ। ਤੇ ਵੇਖੋ, ਚੋਰਾਂ ਦੀ ਇੰਨੇ ਹੌਸਲੇ ਵਧੇ ਹੋਏ ਨੇ ਕਿ ਕੈਮਰੇ, ਸੀਸੀਟੀਵੀ ਸਭ ਕੁਝ ਲੱਗਾ ਹੋਇਆ ਔਰ ਉਹਦੇ ਵਿੱਚ ਸਾਫ਼ ਦਿਸ ਵੀ ਰਿਹਾ, ਕਿਉਂਕਿ ਚਾਰਾਂ ਗੱਡੀਆਂ ਵਿੱਚੋਂ ਦੋ ਦੋ ਬੈਟਰੀਆਂ ਨੇ ਔਰ ਚਾਰਾਂ ਗੱਡੀ ਦੋ ਦੋ ਬੈਟਰੀਆਂ ਕੱਢ ਕੇ ਆਰਾਮ ਨਾਲ ਕਿਸੇ ਚੀਜ਼ ਤੇ ਲੱਦ ਕੇ ਉਹ ਲੈ ਜਾਂਦੇ ਨੇ। ਔਰ ਉਹ ਮੇਰੇ ਦੋਸਤ ਨਾਲ ਵੀ ਗੱਲ ਹੋਈ ਆ, ਉਹਨਾਂ ਸ਼ਾਇਦ ਐਸਐਚਓ ਨੂੰ ਫੋਨ ਕੀਤਾ, ਉਹ ਚੁੱਕਿਆ ਨਹੀਂ ਉਹਨੇ। ਐਸਐਚਓ ਨੇ ਫੋਨ ਕਈ ਵਾਰੀ ਕੀਤਾ, ਕਹਿੰਦਾ ਨਹੀਂ ਚੁੱਕਦੇ ਪਏ। ਉਹਨਾਂ ਦੇ ਕਿਸੇ ਹੋਰ ਮੁਲਾਜ਼ਮ ਨਾਲ ਵੀ ਗੱਲ ਹੋਈ ਆ ਔਰ ਉਹ ਕਹਿ ਰਹੇ ਨੇ ਕੋਈ ਗੱਲ ਨਹੀਂ, ਆਪਾਂ ਆਵਾਂਗੇ, ਵੇਖਾਂਗੇ। ਮੈਂ ਤਾਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦਾ ਮੀਡੀਆ ਵਾਲੇ ਦਾ ਕਿ ਤੁਸੀਂ ਪਹੁੰਚ ਗਏ ਹੋ ਔਰ ਕੋਈ ਪ੍ਰਸ਼ਾਸਨ, ਪੁਲਿਸ ਇੱਥੇ ਨਹੀਂ ਪਹੁੰਚੀ ਔਰ ਕੋਈ ਸੀਸੀਟੀਵੀ ਨਹੀਂ ਖੰਗਾਲਿਆ ਗਿਆ ਆ ਕੇ, ਕੋਈ ਹਲੇ ਤੱਕ ਨਹੀਂ ਪਹੁੰਚਿਆ ਇੱਥੇ। ਵੇਖੋ ਜੀ, ਇਹ ਹੁਣ ਆਮ ਬੈਟਰੀ ਲੈਣ ਜਾਓ ਤੇ ਬਾਰਾਂ ਚੌਦਾਂ ਹਜ਼ਾਰ ਤੋਂ ਬੈਟਰੀ ਨਹੀਂ ਘੱਟ ਮਿਲਦੀ। ਅੱਠ ਬੈਟਰੀਆਂ ਨੇ, ਇਹ ਤੇ ਕਰੀਬ ਇਹਨਾਂ ਦਾ ਲੱਖ ਸਵਾ ਲੱਖ ਦਾ ਨੁਕਸਾਨ ਹੋ ਗਿਆ ਹੋਏਗਾ। ਔਰ ਉਹ ਵੀ ਜਿਹੜੀਆਂ ਪਹਿਲੀਆਂ ਵੀ ਗਈਆਂ, ਹੁਣ ਨਵੇਂ ਪੈਸੇ ਖਰਚਣਗੇ, ਇਹ ਤਾਂ ਦੋ ਢਾਈ ਲੱਖ ਥੱਲੇ ਆ ਗਏ।
ਔਰ ਇੰਨੇ ਹੌਸਲੇ ਵੱਧ ਗਏ ਕਿ ਦਿਨ ਦਿਹਾੜੇ ਲੁੱਟਾਂ ਖੋਹਾਂ, ਚੋਰੀਆਂ, ਸ਼ਰੇਆਮ ਸੀਸੀਟੀਵੀ ਕੈਮਰੇ ਲੱਗੇ ਨੇ। ਔਰ ਇਹ ਬਾਈਪਾਸ ਵੀ ਵੇਖੋ ਕਿੱਦਾਂ ਚੱਲਦਾ, ਦਿਨ ਰਾਤ ਚੱਲਦਾ ਰਹਿੰਦਾ। ਔਰ ਕਿਸੇ ਨੇ ਬੈਟਰੀਆਂ ਕਿੰਨਾ ਟਾਈਮ ਲਾਇਆ ਖੋਲ੍ਹਦਿਆਂ, ਕਿੱਦਾਂ ਖੜੀਆਂ ਨੇ, ਪਰ ਇਹ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ? ਸਭ ਤੋਂ ਵੱਡੀ ਨਲਾਇਕੀ ਤੇ ਪ੍ਰਸ਼ਾਸਨ ਦੀ ਹੈ। ਦੇਖੋ ਜੀ, ਇਹ ਕਹਾਵਤਾਂ ਤੇ ਬਿਲਕੁਲ ਸਹੀ ਨੇ। ਤੁਸੀਂ ਵੇਖਦੇ ਹੋਵੋਗੇ ਕਿ ਪ੍ਰਸ਼ਾਸਨ ਦਾ ਤੇ ਆਪਣੇ ਆਪ ਨੂੰ ਬਸ ਲੱਗੇ ਹੋਇਆ ਕਵਰ ਕਰਨ, ਥਾਣੇ ਦੀਆਂ ਕੰਧਾਂ ਉੱਚੀਆਂ ਕਰ ਲਓ। ਦੱਸੋ, ਇਹਨਾਂ ਥਾਣਿਆਂ ਦੀ ਕੰਧਾਂ ਉੱਚੀਆਂ ਕਰ ਲਈਆਂ, ਪਰ ਲੋਕ ਕੀ ਕਰਨ? ਕਿੱਥੇ ਇਹਨਾਂ ਦਾ ਪ੍ਰਸ਼ਾਸਨ ਹੈ? ਕਿੱਥੇ? ਕੋਈ ਰਾਤ ਕਿਤੇ ਗਸ਼ਤ ਨਹੀਂ ਹੋ ਰਹੀ, ਕੁਛ ਨਹੀਂ ਕਰ। ਸਾਡਾ ਵੀ ਸੜਕ ਤੇ ਘਰ ਹੈ, ਕੋਈ ਰਾਤ ਨਹੀਂ ਦਿਖਦਾ। ਦਿਨ ਦਿਹਾੜੇ ਰਾਤ ਹੁਣ ਲੁੱਟਾਂ ਖੋਹਾਂ ਹੋ ਰਹੀਆਂ ਨੇ। ਬਿਲਕੁਲ ਪ੍ਰਸ਼ਾਸਨ ਤੇ ਬਿਲਕੁਲ ਕੁੰਭਕਰਨੀ ਨੀਂਦ ਸੁੱਤਾ ਪਿਆ ਜੀ। ਸਭ ਤੋਂ ਪਹਿਲਾਂ ਤੇ ਇੱਥੇ ਕਿਸੇ ਨੂੰ ਆ ਕੇ ਕੋਈ ਸੀਸੀਟੀਵੀ ਫੁਟੇਜ ਵੇਖਣੀ ਚਾਹੀਦੀ ਹੈ, ਕਿਉਂਕਿ ਪੁਲਿਸ ਕੋਲ ਤੇ ਬਹੁਤ ਜ਼ਿਆਦਾ ਤਕਨੀਕਾਂ ਨੇ, ਜਿਹੜਾ ਪਤਾ ਵੀ ਵੇਖ ਲੱਗ ਵੀ ਸਕਦਾ ਹੈ, ਕਿਉਂਕਿ ਸ਼ਰੇਆਮ ਮੈਂ ਵੀ ਸੀਸੀਟੀਵੀ ਵੇਖੀ ਹੈ ਔਰ ਸ਼ਰੇਆਮ ਉਹ ਬੰਦਾ ਦਿਖਾਈ ਦੇ ਰਿਹਾ, ਪਰ ਜਦੋਂ ਇੱਥੇ ਫਿਲਹਾਲ ਕੋਈ ਪਹੁੰਚਿਆ ਹੀ ਨਹੀਂ। ਪਰ ਇਹ ਤੋਂ ਵੱਡੀ ਗੱਲ ਕਿੱਡੀ ਕੁ ਮਾੜੀ ਗੱਲ ਆ ਕਿ ਕਮ ਸੇ ਕਮ ਤੁਸੀਂ ਆ ਕੇ, ਜੇ ਉਹ ਘਰ ਨਹੀਂ, ਲੇਡੀਜ਼ ਇਕੱਲੇ ਘਰ ਸਨ, ਉਹਨਾਂ ਦੇ ਫਾਦਰ ਸਾਹਿਬ ਘਰ ਹਨ, ਤੁਸੀਂ ਆਓ, ਕੋਈ ਵੇਖੋ, ਆ ਕੇ ਵੇਖੋ। ਹਾਲੇ ਤੇ ਬੈਟਰੀਆਂ ਕੱਢੀਆਂ, ਜੇ ਉਹ ਲੇਡੀਜ਼ ਇਕੱਲੇ ਘਰ ਨੇ, ਕੋਈ ਹੋਰ ਵੀ ਵਾਰਦਾਤ ਹੋ ਸਕਦੀ, ਫਿਰ ਪੁਲਿਸ ਨੇ ਆ ਜਾਣਾ ਸੀ। ਜੇ ਕਿਸੇ ਦਾ ਨੁਕਸਾਨ ਹੋਏ, ਫਿਰ ਆ ਜਾਂਦੇ ਨੇ। ਤੇ ਇੱਦਾਂ ਤੇ ਹਾਲੇ ਬੈਟਰੀਆਂ ਕੱਢੀਆਂ ਨੇ, ਪਰ ਸਭ ਤੋਂ ਵੱਡੀ ਨਲਾਇਕੀ ਪੁਲਿਸ ਮੁਲਾ ਪੁਲਿਸ ਮੁਲਾਜ਼ਮ ਦੀ ਹੈ ਜੀ। ਬੇਨਤੀ ਕਰਨ ਪ੍ਰਸ਼ਾਸਨ ਨੂੰ ਵੀ ਇਹ ਸੜਕ ਤੇ ਘਰ ਹੈ, ਤੁਸੀਂ ਉਹਨਾਂ ਤੇ ਆਓ, ਤੁਸੀਂ ਚੈੱਕ ਕਰੋ, ਤੁਸੀਂ ਸੀਸੀਟੀਵੀ ਵੇਖੋ, ਬਾਕੀ ਜੋ ਤੁਹਾਡੀ ਕਾਰਵਾਈ ਬਣਦੀ ਹੈ ਕਰੋ, ਪਰ ਆਉਣਾ ਤਾਂ ਕਿਸੇ ਦੇ ਘਰ ਫਰਜ਼ ਬਣਦਾ। ਇੱਥੇ ਹਾਲੇ ਕਿੰਨਾ ਕੀ ਟਾਈਮ ਹੋ ਗਿਆ? ਦਸ ਸਾਢੇ ਦਸ ਹੋ ਗਏ ਨੇ, ਇਹ ਰਾਤ ਦਸ ਗਿਆਰਾਂ ਵਜੇ ਦੀ ਚੋਰੀ ਹੈ, ਹਾਲੇ ਤੱਕ ਕੋਈ ਆਇਆ ਕੋਈ ਨਹੀਂ। ਔਰ ਮੈਨੂੰ ਫੋਨ ਕੀਤਾ, ਮੈਂ ਪਹੁੰਚ ਗਿਆ। ਤੁਸੀਂ ਮੀਡੀਆ ਕਰਮਚਾਰੀ ਵੇਖੋ, ਤੁਹਾਡਾ ਧੰਨਵਾਦ ਜਿਹੜਾ ਤੁਸੀਂ ਪਹੁੰਚੇ ਹੋ, ਪਰ ਇੱਥੇ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਆਇਆ ਜੀ। ਤਾਂ ਮੈਂ ਪ੍ਰਸ਼ਾਸਨ ਨੂੰ ਕਿ ਇੱਦਾਂ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ ਨੇ, ਤੁਸੀਂ ਸਾਰਾ ਤਾਮਾ ਜਾਮਾ ਇਲੈਕਸ਼ਨਾਂ ਵਿੱਚ ਲਾਇਆ ਹੋਇਆ ਵਾ, ਪਰ ਜਿਹਦਾ ਉੱਧਰ ਲਾਇਆ ਵਾ, ਇੱਧਰ ਚੋਰ ਬਿਲਕੁਲ ਚੁਸਤ ਹੋਏ ਨੇ ਕਿ ਕੋਈ ਗੱਲ ਨਹੀਂ, ਪੁਲਿਸ ਤੇ ਪ੍ਰਸ਼ਾਸਨ ਤੇ ਸਾਰਾ ਇਲੈਕਸ਼ਨਾਂ 'ਚ ਲੱਗਾ ਹੋਇਆ। ਸੋ ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ, ਕਾਰਵਾਈ ਕਰੋ, ਤੁਸੀਂ ਆ ਕੇ ਵੇਖੋ, ਇਹਨਾਂ ਦੇ ਚੈੱਕ ਕਰੋ ਸੀਸੀਟੀਵੀ ਤੁਸੀਂ, ਕੋਈ ਉਹਨਾਂ ਦੇ ਹੌਸਲਾ ਤੇ ਹੋਏ ਕਿ ਇੱਕੋ ਆਦਮੀ ਆਪ ਘਰ ਨਹੀਂ, ਲੇਡੀਜ਼ ਇਕੱਲੇ ਘਰ ਨੇ ਔਰ ਇੱਥੇ ਹਾਲੇ ਤੱਕ ਕੋਈ ਪੁਲਿਸ ਕਰਮਚਾਰੀ ਨਹੀਂ ਪਹੁੰਚਿਆ।